ਇਹ ਸਰ ਭਾਈ ਗੁਰਜੀ ਦਾ ਖਾਸਾ ਭਾਈ ਗੁਰਜੀ ਦੀ ਫਤਿਹ ਆਪ ਸਭ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਈਮੇਲਸ ਆ ਰਹੀਆਂ ਨੇ ਜਿਹਦੇ ਚ ਇਹ ਦੱਸਿਆ ਉਹ ਕਹਿੰਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਨੁਕਸਾਨ ਕਰਾਂਗੇ ਅਮਰ ਸਿੰਘ ਸਾਹਿਬ ਦਾ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਸਾਡੇ ਨਾਲ ਆਇਆ ਇੱਥੇ ਔਰ ਡਾ ਜੀ ਗੁਪਤਾ ਨਾਲ ਨੇ ਔਰ ਸੀਮ ਸਾਹਿਬ ਬਿਲਕੁਲ ਸਾਡੇ ਨਾਲ 24 ਘੰਟੇ ਟੱਚ ਨੇ ਪ੍ਰਸ਼ਾਸਨ ਨਾਲ ਟੱਚ ਨੇ ਔਰ ਸਾਨੂੰ ਵੀ ਹਦਾਇਤ ਕੀਤੀ ਕਿ ਤੁਸੀਂ ਇੱਥੇ ਕੋਕਿਓ ਜਾ ਕੇ ਆਓ ਕਿਸੇ ਤਰੀਕੇ ਦੀ ਕੋਈ ਖਤਰੇਵਲੀ ਗੱਲ ਨਹੀਂ ਕੋਈ ਘਬਰਾਟ ਵਾਲੀ ਗੱਲ ਨਹੀਂ ਸਾਨੂੰ ਸਭ ਨੂੰ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਇਹਨੂੰ ਕ੍ਰਿਟਿਕਾਈਜ਼ ਨਹੀਂ ਕਰਨਾ ਚਾਹੀਦਾ ਸਿਆਸੀ ਰੰਗ ਇਸ 깔 ਨੂੰ ਨਹੀਂ ਹੋਣਾ ਚਾਹੀਦਾ ਸਾਡੇ ਇਸ ਜਗਾ ਹੈ ਸਾਡਾ ਵਿਸ਼ਵਾਸ ਹੈ ਕਿ ਔਰ ਜਦ ਤੱਕ ਜਿਹੜੇ ਪ੍ਰੇਮ ਕਰਦੇ ਨੇ ਅ ਅੰਮ੍ਰਿਤਸਰ ਨੂੰ ਔਰ ਪ੍ਰੇਮ ਕਰਦੇ ਨੇ ਸ਼੍ਰੀ ਹਰਮੰਦਰ ਸਾਹਿਬ ਨੂੰ ਉਦੋਂ ਤੱਕ ਕੋਈ ਇਥੋਂ ਦਾ ਨੁਕਸਾਨ ਨਹੀਂ ਕਰ ਸਕਦਾ ਕੋਈ ਬਲਮਾਂਕਾ ਨਹੀਂ ਕਰ ਸਕਦਾ ਸੋ ਅਸੀਂ ਤੱਕਦੇ ਹੋ ਕਰੀਏ ਔਰ ਇੱਕ ਦਿਨ ਪ੍ਰੇਮ ਪਿਆਰ ਬਣਾ ਕੇ ਰੱਖੀਏ ਵਿਸ਼ਵਾਸ ਬਣਾ ਕੇ ਰੱਖੀਏ ਬਿਨਾਂ ਗਲ ਦੇ ਸੋਸ਼ਲ ਮੀਡੀਆ ਦੇ ਜਾ ਕੇ ਨੈਗੇਟਿਵ ਕਮੈਂਟਸ ਨਾ ਪਾਈਏ کسی طریقے کا سانو کوئی تینشن والی گل نہیں خطرے والی گل نہیں ارینجمنٹ ساری ہے سیکورٹی ارینجمنٹ سارے ہے باہر پولیس کو سارے ارینجمنٹ ہے اندر ایس جی پی سی کو اپنا ارینجمنٹ ہے جی گنےش شاید کو گل چل سی کہ بام ڈسپوزل سکوڈ بی ایس ایف ڈا آ گیا وہ اس کر کے کیونکہ امرتسر کا گیا ہوا سا پٹھانکوٹ گیا سا تو ان کو تھوڑی دیر ہی اِسی ادھار لیا سا تو ہوں سارے کو دوبارہ اتنے ہے سب کو کسی طریقے کی کوئی ٹینشن نہیں ہے اور میں سب وشواس ਆਪਣੇ ਵੱਲੋਂ ਵੀ ਅੰਮ੍ਰਿਤਸਰ ਨਿਵਾਸੀਆਂ ਵੱਲੋਂ ਵੀ ਪੰਜਾਬ ਗਵਰਨਮੈਂਟ ਸਰਕਾਰ ਵੱਲੋਂ ਵੀ ਭਗਵੰਤ ਸਿੰਘ ਸਾਬ ਵੱਲੋਂ ਵੀ ਸਾਡੇ ਸੀਐਮ ਸਾਹਿਬ ਵੱਲੋਂ ਵੀ ਕਿ ਕਿਸੇ ਤਰੀਕੇ ਦੇ ਕੁਬਰਾੜ ਦੀ ਕੋਈ ਕਰ ਲਈ ਹੈ ਜਿਹੜਾ ਤਾਂ ਕਿਸੇ ਸੇਂਗ ਹਰ ਨਾਮ ਵਿੱਚ ਹੁਸੁੰਦਾ ਹੈ ਪੰਜਾਬ ਦੀ ਇਕਨੋਮੀ ਵੀ ਸਾਡੇ ਵੱਗੀ ਹੈ ਲਾਸ ਪਿੱਛੇ ਬਹੁਤ ਖਾਂ ਰਹੀ ਕੀ ਪੰਜਾਬ ਦੀ ਇਕਲੀ ਇਕਨੋਮੀ ਚੱਲ ਰਹੀ ਟੂਰਿਜ਼ਮ ਤੇ ਉਹ ਟੂਰਿਜ਼ਮ ਨੂੰ ਬੇਸ ਰੱਖ ਕੇ ਕੋਈ ਸ਼ਾਟਾਂ ਨਹੀਂ ਖੜੀ ਹੋ ਜਾਂਦੀ ਦੇਖੋ ਵਿਸ਼ਵਾਸ ਰੱਖਣਾ ਪਏਗਾ ਜੋ ਤੇ ਵਿਸ਼ਵਾਸ ਕਰੋ ਤੁਸੀਂ ਦੇਖੋ ਜਿੰਨੀ ਸੰਗਤ ਅੱਗੇ ਆਮ ਤੌਰ ਤੇ ਆਉਂਦੀ ਉਨੀ ਸੰਗਤ ਅੱਜ ਹੈ سو <S々> so, کوئی فرق نہیں پیا میں ہوئی گل کر رہے ہیں کہ تائیں سے توڑے سامنے سارے کھڑے ہیں کمیشن صاحب کھڑے ہیں ڈی سی میں کھڑے ہیں ڈاڑا جی گپتہ کھڑے ہیں سارے توڑے سامنے ہیں اور ایسے تو انہوں وشواس دون لیے کھڑے ہیں کہ ایسی ایمیشن توڑے نہ آنا کسی طریقی دی کوئی ٹینشن والی کر نہیں ہے اور سب ٹھیک ہوئے گا تو ہون تک مجھے جڑی انویسٹیگیشن کو پہلے لگے جی کون پہلے کس کو کھڑے ہیں تو ہون تک جنہیں بھی کسی کے کوئی کیس ہوئے ہیں تو لگا ہے لگا نہیں چاہے کوئی ایئرپورٹ یا تھریٹ ہوئے کوئی چاہے ਕੋਸ਼ਿਏ ਟਾਈਪ ਹੋਇਆ ਹੈ ਜਿਵੇਂ ਨੈਟਵਰਕ ਵਿੱਚ ਕੋਸ਼ਿਸ਼ ਖੜੇ ਜਾਂਦੇ ਨੇ ਦੇਖੋ ਇਸ ਤਰ੍ਹਾਂ ਜਿੰਨੇ ਜਿਤਨਾ ਸਾਇੰਸ ਤਰੱਕੀ ਕਰ ਰਹੀ ਹੈ ਨੈਟ ਵੀ ਬਹੁਤ ਤਰੱਕੀ ਕਰ ਰਿਹਾ ਹੈ ਸੋਗਾ ਇੱਕ ਤੋਂ ਦੂਜਾ ਦੂਜਾ ਤੀਜਾ ਲਿੰਕ ਜੁੜੀ ਜਾ ਰਹੇ ਨੇ ਅੱਜਕੱਲ ਅਪਰੋਚ ਕਰਨਾ ਥੋੜਾ ਔਖਾ ਹੋਈ ਜਾ ਰਿਹਾ ਸੋ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ ਇਹਦੀ ਇਨਵੈਸਟੀਗੇਸ਼ਨ ਟੀਮ ਤਕੜੀ ਹੋ ਰਹੀ ਹੈ ਉਸੇ ਤਰ੍ਹਾਂ ਜਿਹੜੇ ਇਹ ਜੇ ਗਲਤ ਬੰਦੇ ਨੇ ਉਹ ਵੀ ਆਪਣੀ ਸਿਸਟਮ ਚੰਗਾ ਬਣਾਈ ਜਾ ਰਹੇ ਨੇ ਉਸ ਕਰਕੇ ਮੁਸ਼ਕਲ ਆ ਰਹੀ ਹੈ अदरवाइज ਬਿਲਕੁਲ ਇਹਨਾਂ ਕੋ ਇਹਨਾਂ ਕੋ ਲੀਡ ਮਿਲੇਗੀ ਇਹਨਾਂ ਨੂੰ ਪੁਲਿਸ ਨੂੰ ਲੀਡ ਮਿਲੇਗੀ ਤੁਹਾਨੂੰ ਤੁਸੀਂ ਆਪ ਸਾਹ ਦੱਸ ਸਕਦੇ ਹੋ ਕਿ ਇਹਨਾਂ ਨੂੰ ਲੀਡ ਸਾਨੂੰ ਮਿਲੇ ਨੇ ਔਰ ਅਸੀਂ ਫੋਲੋਅ ਕਰ ਬਜਾਤਾ ਕੋਈ ਪੱਕਾ ਕੰਮ ਨਹੀਂ ਹੋਏਗਾ ਔਰ ਤੱਕ ਅਸੀਂ ਕੋਈ ਬਾਤ ਗੱਲ ਨਹੀਂ ਕਰਨੀ ਚਾਹੀਦੀ ਸਰ ਸਾਹਿਬ ਦੱਸ ਸਕਦੇ ਹੋ ਤੁਸੀਂ ਸਰ ਹਾਈएस्ट ਲੈਵਲ ਤੇ ਸੀਐਮ ਸਾਹਿਬ ਦੇ ਲੈਵਲ ਤੋਂ ਡੀਜੀ ਸਾਹਿਬ ਦੇ ਲੈਵਲ ਤੋਂ ਸਾਰੀ ਇਨਵੈਸਟੀਗੇਸ਼ਨ ਬੜੀ ਸੈਂਸਿਟਿਵਲੀ ਮੋਨੀਟਰ ਕੀਤੀ ਜਾ ਰਹੀ ਹੈ ਔਰ ਪਹਿਲੇ ਦਿਨ ਤੋਂ ਹੀ ਅਸੀਂ ਜਦੋਂ ਐਫ ਆਈ ਆਰ ਦਰਜ ਕੀਤੀ ਹੈ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਵਿੱਚ ਬੜੇ ਕੁਇਕ ਮੂਵਮੈਂਟ ਕੀਤੀ ਹੈ ਕਿਉਂਕਿ ਸਾਈਬਰ ਸਪੇਸ ਬੜਾ ਵਾਸਟ ਹੈਗਾ ਜੇ ਟਾਈਮ ਲੱਗ ਜਾਂਦਾ ਕਿਉਂਕਿ ਫੋਰਨ ਬੇਸ ਕੰਪਨੀਆਂ ਤੋਂ ਰਿਪਲਾਈ ਆਉਣ ਨੂੰ ਹੋਰ ਚੀਜ਼ਾਂ ਨੂੰ ਟਾਈਮ ਲੱਗਦਾ ਬਟ ਮੈਂ ਇੱਕ ਗੱਲ ਦੁਬਾਰਾ ਦੁਹਰਾਣਾ ਚਾਹੁੰਦਾ ਕਿ ਬਹੁਤ ਉੱਤਮ ਇੰਤਜ਼ਾਮ ਨੇ ਸਾਰੇ ਪੁਲਿਸ ਦੇ ਸਪੈਸ਼ਲੀ ਜਿਹੜੇ ਸਪੈਸ਼ਲ ਟ੍ਰੇਨਡ ਐਸਓਜੀ ਵੀ ਅਸੀਂ ਬਾਹਰਲੇ ਏਰੀਏ ਚ ਡੋਮਿਨੇਟ ਕਰਨ ਲਈ ਆ ਔਰ ਡੀਸੀਪੀ ਲੈਵਲ ਦੇ ਅਫਸਰ ਇੱਥੇ ਬਾਈ ਨੇਮ ਇਨਚਾਰਜ ਨੇ ਸਾਡਾ ਐਂਟੀ ਸਬਟਾ ਚੈੱਕ ਚੱਲ ਰਿਹਾ ਔਰ ਬੌਮ ਡਿਸਪੋਜ਼ਲ ਸਕਵਾਟ ਵੀ 24 ਘੰਟੇ ਇਥੇ ਹਾਜ਼ਰ ਹੈ ਐਸਜੀਪੀਸੀ ਦੇ ਨਾਲ ਅਸੀਂ ਵੀ ਪੂਰੇ ਤਾਲਮੇਲ ਚ ਔਰ ਉਹਨਾਂ ਦੇ ਨਾਲ ਸਹਿਯੋਗ ਨਾਲ ਹੀ ਇਕੱਠੇ ਰਲ ਕੇ ਮਰਿਆਦਾ ਦਾ ਧਿਆਨ ਰੱਖਦੇ ਹੋਏ ਸਾਰੀ ਸਿਕਿਉਰਟੀ ਜਿਹੜੀ ਹੈ ਕੀਤੀ ਜਾ ਰਹੀ ਹੈ ਇਨਵੈਸਟੀਗੇਸ਼ਨ ਪਾਰਟ ਇਹ ਹੋ ਜਾ ਕਿ ਬਹੁਤ ਜ਼ਿਆਦਾ ਰਿਵੀਲ ਨਹੀਂ ਕਰ ਸਕਦੇ ਪਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾ ਸਕਦਾ ਆ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਖੜੇ ਆਂ ਔਰ ਇੱਥੇ ਸਭ ਨੇ ਹਮੇਸ਼ਾ ਹੀ ਅਰਦਾਸ ਕੀਤੀ ਆ ਤੇ ਉਹਨਾਂ ਦੀ ਪੂਰੀ ਹੋਈ ਆ ਤੇ ਇਨਵੈਸਟੀਗੇਸ਼ਨ ਜਿਹੜੇ ਆਫੀਸਰ ਨੇ ਇਹ ਵੀ ਉਸੇ ਗੁਰੂ ਸਾਹਿਬ ਦੇ ਅਸ਼ੀਰਵਾਦ ਵਾਸਤੇ ਲੈ ਕੇ ਚੱਲਦੇ ਆ ਪਰ ਹਮੇਸ਼ਾ ਹੀ ਸਾਨੂੰ ਕਾਮਯਾਬੀ ਵੀ ਮਿਲੀਆਂ ਜਦੋਂ ਕਿਸੇ ਵੀ ਇਨਵੈਸਟੀਗੇਸ਼ਨ ਕਿਉਂਕਿ ਅਸੀਂ ਸੱਚੇ ਮਾਰਗ ਦੇ ਉੱਤੇ ਪੈਰਾ ਦੇ ਰਹੇ ਆਂ ਆਪਾਂ ਸਾਰੇ ਉਹਦੇ ਚ ਸਾਨੂੰ ਬਹੁਤ ਸਾਰੀਆਂ ਲੀਡਸ ਨੇ ਕੁਝ ਸਾਡੀਆਂ ਪਾਰਟੀਆਂ ਆਊਟ ਆਫ ਸਟੇਟ ਵੀ ਗਈਆਂ ਹੋਈਆਂ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਬ੍ਰੇਕਥਰੂ ਹੋਏਗਾ ਔਰ ਤੁਹਾਡੇ ਨਾਲ ਜਲਦੀ ਤੋਂ ਜਲਦੀ ਸ਼ੇਅਰ ਕੀਤਾ ਜਾਵੇ ਤੁਸੀਂ ਪਹਿਲੇ ਵੀ ਜਿਹੜਾ ਪੁਲਿਸ ਸਾਭ ਜਾਂ ਹੋਰ ਵੀ ਬਈ ਪੱਗ ਹੋਣੀ ਹੈ ਉਹ ਤਾਂ ਹੀ ਆ ਪਬਲਿਸ਼ ਜਾਈ ਮੈਂ ਅਜੇ ਕੰਮ ਕਰਾਂਦੀ ਆ ਤਾਂ ਹਮ ਤੱਕ ਦੀ ਆ ਕੀ ਪੰਜਾਬ ਦੀ ਸ਼ਾਂਤੀ ਤੱਕ ਕਿ ਇਹੋ ਜਿਹਾ ਨੂੰ ਆਹੀ ਇਟਰਪੋਲ ਨਾਲ ਵੀ ਦੇਣਾ ਕਿਤੇ ਵੀ ਹਾਨੂੰ ਇਹ ਗੂੜੇ ਤੁਸੀਂ ਦੇਖੋ ਸਾਰੀਆਂ ਸੈਂਟਰਲ ਏਜੰਸੀਆਂ ਸਾਡਾ ਸਟੇਟ ਸਾਈਬਰ ਕ੍ਰਾਈਮ ਔਰ ਡੀਜੀ ਸਾਹਿਬ ਦੀ ਰੈਨਮਾਈ ਤੋਂ کافی ਡਿਟੇਲ ਚ ਦੀ ਇਨਵੈਸਟੀਗੇਸ਼ਨ ਚ ਹੈਲਪ ਕਰ ਰਹੇ ਆ ਔਰ ਬਾਕੀ ਦੂਸਰੀ ਗੱਲ ਜਿਹੜੀ ਮੈਂ ਬਾਰ ਬਾਰ ਪਹਿਲਾਂ ਵੀ ਤੁਹਾਨੂੰ ਨਾਲ ਕੀਤੀ ਹੁਣ ਫੇਰ ਸ਼ੇਅਰ ਕਰਦਾ ਕਿ ਕੰਟੈਂਟ ਜਿਹੜਾ ਮੇਲਸ ਦਾ ਉਹ ਸਦਰਨ ਸਟੇਟਸ ਦੀ ਗੱਲਾਂ ਬਾਰੇ ਇੰਡੀਕੇਟ ਕਰ ਰਿਹਾ ਜਿਹੜੇ ਨਾਮ ਦਿੱਤੇ ਗਏ ਨੇ ਜੋ ਇਨਸੀਡੈਂਟਸ ਬਾਰੇ ਗੱਲ ਕਰ ਰਿਹਾ ਜਾਂ ਪੋਲੀਟੀਕਲ ਪਾਰਟੀਆਂ ਬਾਰੇ ਗੱਲ ਕਰ ਰਿਹਾ ਦੇ ਬਿਲੋਂਗ ਟੂ ਸਦਰਨ ਸਟੇਟਸ ਆਫ ਦੀ ਕੰਟਰੀ ਉਹ ਗੱਲ ਇਹ ਲੱਗਦੀ ਹੈ ਪਰ ਉਹਦੇ ਵਿੱਚ ਕਿਉਂਕਿ ਸਾਡੇ ਸ਼ੀਰਿ ਦਰਬਾਰ ਸਾਹਿਬ ਬਾਰੇ ਇੱਕ ਜਾਂ ਦੋ ਲਾਈਨਾਂ ਲੈ ਕੇ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਇਸ ਤਰ੍ਹਾਂ ਲਾਈਮਲਾਈਟ ਹੌਕ ਕਰਨਾ ਵੀ ਚਾਹ ਸਕਦਾ ਹੈ ਸੋ ਆਪਾਂ ਜਿੰਦਰ ਤੱਕ ਬੰਦਾ ਫੜਿਆ ਨਹੀਂ ਜਾਂਦਾ ਉਹਦੀ ਇੰਟੈਂਸ਼ਨ ਬਾਰੇ ਜਾਂ ਬੈਕਗ੍ਰਾਉਂਡ ਬਾਰੇ ਕੁਝ ਕਹਿ ਨਹੀਂ ਸਕਦੇ ਪਰ ਮੈਂ ਤੁਹਾਨੂੰ ਦੁਬਾਰਾ ਇਹ ਵਿਸ਼ਵਾਸ ਦਿਵਾਉਣਾ ਕਿ ਪੂਕਤਾ ਇੰਤਜ਼ਾਮ ਸਕਿਉਰਿਟੀ ਦੇ ਨੇ ਔਰ ਇਨਵੈਸਟੀਗੇਸ਼ਨ ਬਿਲਕੁਲ ਰਾਈਟ ਡਾਇਰੈਕਸ਼ਨ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਨੂੰ ਸ਼ੇਅਰ ਕਰਾਂਗੇ ਜਿਹੜੀ ਵੀ ਬ੍ਰੇਕਥਰੂ ਆਉਂਦਾ ਜੋ ਫਰਸਟ ਟੀਮ ਇਹ ਲਾਈ ਸੀ ਕਿ ਉਸ ਟਾਈਮ ਤੋਂ ਹੀ ਅਸੀਂ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਨਸ਼ੋਰ ਕਰਾ ਰਹੇ ਹੈਗੇ ਕਿ ਇੱਥੇ ਕੋਈ ਵੀ ਇਦਾਂ ਦਾ ਮਾਹੌਲ ਨਾ ਹੋਵੇ ਡਰ ਦਾ ਕੋਈ ਮਾਹੌਲ ਤੇ ਜ਼ਰੂਰਤ ਵੀ ਨਹੀਂ ਹੈਗੀ ਹੈ ਬਿਕੋਜ਼ ਇੱਥੇ ਜਿੱਦਾਂ ਸੀਪੀ ਸਾਹਿਬ ਨੇ ਤੁਹਾਨੂੰ ਆਲਰੇਡੀ ਬਰੀਫ ਕੀਤਾ ਹੋਇਆ ਹੈ ਉਕਤਾ ਪ੍ਰਬੰਧ ਕੀਤੇ ਗਏ ਹੈਗੇ ਐਸਟੀਪੀਸੀ ਦੇ ਨਾਲ ਕਨਸਟੈਂਟਲੀ ਅਸੀਂ ਇਨ ਟੱਚ ਹੈਗੇ ਤਾਂ ਇਦਾਂ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਹੈ ਡੈਫੀਨਿਟਲੀ ਕਿ ਇਹ ਕੋਈ ਜੋ ਵੀ ਆਨਸਰ ਹੈਗੇ ਇਹਨਾਂ ਦੀ ਕੀ ਇੰਟention ਹੈਗੀ ਹੈ ਕਿਉਂ ਇਹ बार-बार ਜਿਹੜੀ ਈਮੇਲ ਭੇਜੀ ਜਾ ਰਹੀ ਹੈਗੀ ਇਹ ਉਹਦੀ ਡਿਟੇਲਡ ਇਨਵੈਸਟੀਗੇਸ਼ਨ ਚੱਲਦੀ ਪਈ ਹੈਗੀ ਤੇ ਜਲਦੀ ਸਾਨੂੰ ਉਹਦੇ ਵਿੱਚ ਵੀ ਡੈਫੀਨਿਟਲੀ ਕੋਈ ਨਾ ਕੋਈ ਬ੍ਰੇਕਥਰੂ ਮਿਲੇਗਾ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਕਿ ਇੱਥੇ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਐਸੀ ਇਨਫੈਕਟ ਇੱਥੇ ਆਪਣੀ ਵੀ ਰੱਖਿਆ ਆਪਾਂ ਇੱਥੋਂ ਮੰਗ ਕੇ ਜਾਂਦੇ ਤੇ ਇਸ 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 ਥਾਂ ਨੂੰ ਇਸ ਕੋਲੀ ਸੈਕ੍ਰੀਟ ਥਾਂ ਨੂੰ ਇਦਾਂ ਦੀ ਕੋਈ ਅ ਨੁਕਸਾਨ ਪਹੁੰਚਾਣ ਦੀ ਕਿਸੇ ਦੀ ਵੀ ਉਹ ਨਹੀਂ ਹੋ ਸਕਦੀ ਕਿਉਂਕਿ ਕੋਈ ਸਕਸੈਸਫੁਲ ਵੀ ਨਹੀਂ ਹੋ ਸਕਦੀ ਜਿੱਦਾਂ ਦੱਸਿਆ ਗਿਆ ਹੈ ਕਿ ਇੱਥੇ ਪੂਰਾ ਪੈਰਾ ਦਿੱਤਾ ਜਾ ਰਿਹਾ ਹੈਗਾ ਤੇ ਇੱਥੇ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਦੇਖੋ ਜੋ ਵੀ ਏਜੰਸੀਜ਼ ਦੀ ਲੋਡ ਹੈਗੀ ਹੈ ਇਨਵੈਸਟੀਗੇਸ਼ਨ 'ਚ ਕਿਉਂਕਿ ਆਊਟ ਆਫ ਦ ਸਟੇਟਸ ਦਾ ਵੀ ਮਸਲਾ ਹੈਗਾ ਜਿਹੜੀ ਈਮੇਲਸ ਆਈਆਂ ਹੈਗੀਆਂ ਸਦਰਨ ਸਟੇਟਸ ਦਾ ਵੀ ਇਦੇ ਵਿੱਚ ਮਸਲਾ ਹੈਗਾ ਹੈ ਤਾਂ ਉਹਨਾਂ ਨਾਲ ਪ੍ਰੋਪਰ ਰਾਬਤਾ ਕਾਇਮ ਕੀਤਾ ਗਿਆ ਹੈ ਕਿ ਬਟ ਅੰਦਰ ਜਿਹੜੀ ਪ੍ਰਬੰਧ ਹੈਗੀ ਪੰਜਾਬ ਪੁਲਿਸ ਵੱਲੋਂ ਤੇ ਐਸ ਡੀ ਪੀ ਸੀ ਅੰਦਰ ਕਰ ਰਹੀ ਹੈ ਤੇ ਪੰਜਾਬ ਪੁਲਿਸ ਜਿਹੜਾ ਆਪਣਾ ਮਰਿਆਦਾ ਨੂੰ ਧਿਆਨ ਚ ਰੱਖਦੇ ਹੋਏ ਉਹਨਾਂ ਦਾ ਪੂਰਾ ਪਹਿਰਾ ਜਿਹੜਾ ਹੈਗਾ ਬਾਹਰ ਹੈਗਾ ਥੈਂਕ ਯੂ ਸੰਕਮ ਕੀ ਬਿਲ ਕਰਦੀ ਮੈਂ ਬਸ ਇਹੀ ਕਹਿਣਾ ਚਾਹੁੰਦੀ ਆ ਜੀ ਜਿਹੜਾ ਮੈਂ ਆ بار بار ਇਹੀ ਤੁਹਾਨੂੰ ਰਿਕੁਐਸਟ ਕਰ ਰਹੀ ਹੈ ਕਿ ਇੱਥੇ ਕੋਈ ਖਬਰਾਂ ਦੀ ਗੱਲ ਨਹੀਂ ਹੈਗੀ ਇਨਫੈਕਟ ਮੈਂ মিডিਆ ਨੂੰ ਵੀ ਕਹਾਂਗੀ ਕਿ ਆਪਾਂ ਰਿਸਪਾਂਸਿਬਲੀ ਜਿਹੜੀ ਆਪਣੀ ਰਿਪੋਰਟਿੰਗ ਕਰੀਏ ਬਿਕੋਜ਼ ਇਦਾਂ ਦੀ ਕੋਈ ਆਪਾਂ ਇਸ ਤਰ੍ਹਾਂ ਦੀ ਕੋਈ ਸੈਂਸੇਸ਼ਨਲਾਈਜੇਸ਼ਨ ਨਾ ਕਰੀਏ ਜਿਹੜੀ ਕਿ ਲੋਕਾਂ ਦੇ ਵਿੱਚ ਕੋਈ ਖਬਰਾਹਟ ਫੈਲਾਈ ਜਦੋਂ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਹੈ ਸੀਪੀ ਸਾਹਿਬ ਰੈਗੂਲਰਲੀ ਤੁਹਾਨੂੰ ਬਰੀਫ ਕਰ ਰਹੇ ਹਨ ਰੋਜ਼ਾਨਾ ਹੀ ਅਸੀਂ ਇਸ ਚੀਜ਼ ਨੂੰ ਲੈ ਕੇ ਬਰੀਫਿੰਗਸ ਦੇ ਰਹੇ ਹੈਗੇ ਸੋ ਇਹਦਾ ਜੀ ਕੋਈ ਗੱਲ ਨਹੀਂ ਹੈਗੀ ਹੈ